ਉੱਥੇ ਜਾ ਕੇ ਆਪਣੀ ਇਹ ਝੂਠੀ ਲਿਫਾਫੇਬਾਜ਼ੀ ਤੇ ਪੰਜਾਬੀ 'ਚ ਕਹੀਏ ਬਕਵਾਸਬਾਜ਼ੀ ਕਰਦੇ ਰਹੇ ਆ ਵੀ ਅਸੀਂ ਆਉਂਦਿਆਂ ਪੱਕੇ ਕਰਾਂਗੇ।
ਬਿਲਕੁਲ, ਬਿਲਕੁਲ।
ਹੁਣ 3 ਸਾਲ ਦਾ ਸਮਾਂ ਇਹਨਾਂ ਨੂੰ ਹੋ ਚੱਲਿਆ।
ਸਾਡੇ ਸਿਰਾਂ ਤੇ ਹੀ ਵੋਟਾਂ ਲੈ ਗਏ।
ਤੇ ਇਹ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈਗੇ, ਇਸ ਕਰਕੇ ਇਹ ਲੋਕ ਇੱਥੇ ਆਏ ਆ। ਇਸ ਕਰਕੇ ਸਾਡੀ ਐਸਐਚਓ ਸਾਹਿਬ ਨੂੰ ਬੇਨਤੀ ਆ, ਇਹ ਕੋਈ ਘੁਸਪੈਠੀਆਂ ਦਾ ਗਰੋਹ ਨਹੀਂ ਹੈ। ਇਹ ਪੰਜਾਬ ਦੇ ਸਕੂਲਾਂ 'ਚ ਕੰਮ ਕਰਦੇ ਅਧਿਆਪਕ ਆ, ਜਿਨ੍ਹਾਂ ਅਧਿਆਪਕਾਂ ਦੇ ਕੋਲੋਂ ਪੜ੍ਹ ਕੇ ਤੁਸੀਂ ਵਰਦੀਆਂ ਪਾਈਆਂ ਹੋਈਆਂ। ਇਸ ਕਰਕੇ ਤੁਸੀਂ ਆਪਣੀ ਡਿਊਟੀ ਕਰੋ, ਤੁਹਾਡੀ ਡਿਊਟੀ ਦੇ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਾਡਾ ਅਧਿਕਾਰ ਹੈ ਆਪਣੇ ਹੱਕਾਂ ਲਈ ਬੋਲਣਾ ਤੇ ਮੰਤਰੀ ਨਾਲ ਗੱਲ ਕਰਨਾ। ਜੇਕਰ ਮੰਤਰੀ ਗੱਲ ਨਹੀਂ ਕਰਦਾ ਤਾਂ ਫਿਰ ਉਹਦੇ ਬਰੂਹਾਂ ਤੇ ਦੀਵਾਰ ਦੇ ਉੱਤੇ ਆ ਕੇ ਸ਼ਾਂਤਮਈ ਧਰਨਾ ਦੇਣਾ, ਤੇ ਉਹ ਕਰਨ ਲਈ ਅਧਿਆਪਕ ਆਏ ਹੋਏ ਆ। ਇਸ ਕਰਕੇ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੰਤਰੀ ਸਾਹਿਬ ਨੂੰ ਇੱਥੇ ਬੁਲਾਇਆ ਜਾ ਸਕਦਾ ਹੈਗਾ।
ਬਿਲਕੁਲ।
ਉਹ ਆ ਸਕਦੇ ਆ।
ਬਿਲਕੁਲ ਆ ਸਕਦੇ ਆ।
ਇਹ ਜੇ ਮੁੱਖ ਮੰਤਰੀ ਆਸਟ੍ਰੇਲੀਆ ਦੇ ਵਿੱਚ ਕ੍ਰਿਕਟ ਦਾ ਮੈਚ ਵੇਖਣ ਜਾ ਸਕਦਾ, ਤੇ ਜੈਨੂਅਨ ਮੁੱਦੇ ਤੇ ਮੰਤਰੀ ਕਿਉਂ ਨਹੀਂ ਆ ਸਕਦਾ? ਇਹਦੇ ਘਰ ਬਿਲਕੁਲ ਨੇੜੇ ਹੈਗੇ ਆ। ਇਸ